ਸੀਐਮ ਸਾਹਿਬ ਦੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜਿਹੜਾ ਸਾਡਾ ਮੁਹਿੰਮ ਛੇੜੀ ਹੋਈ ਹੈ ਉਹਨਾਂ ਵੱਲੋਂ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। 4.5 ਕਿਲੋ ਹੀਰੋਇਨ ਤੇ ਇੱਕ ਸਫਿਸਟੀਕੇਟਡ .30 ਬੋਰ ਦਾ ਪਿਸਟਲ ਰਿਕਵਰ ਕੀਤਾ। ਤਿੰਨ ਅਕਿਊਜ਼ਡ ਅਸੀਂ ਫੜੇ ਹੈ, ਜਿਹੜੇ ਕਿ ਕਾਫੀ ਮੋਟੇ ਲੈਵਲ ਤੇ, ਜਿਹਨੂੰ ਆਪਾਂ ਕਹਿੰਦੇ ਆ ਬਿਗ ਫਿਸ਼, ਉਹ ਡਰੱਗ ਕਾਰਟਲ ਜਿਹੜਾ ਬਸਟ ਕੀਤਾ ਗਿਆ। ਇਹ ਜਿਹੜੇ ਤਿੰਨੋਂ ਦੋਸ਼ੀ ਨੇ, ਇੱਕ ਫਿਰੋਜ਼ਪੁਰ ਦਾ ਮੇਨ, ਜਿਹਦਾ ਕਿ ਪਿੰਡ ਜਿਹੜਾ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੋਣ ਕਰਕੇ ਇਹ ਉੱਥੇ ਡਰੋਪਿੰਗ ਕਰਾਉਂਦਾ ਆਪਣੇ ਏਰੀਏ 'ਚ, ਗੁਰਵਿੰਦਰ ਸਿੰਘ ਏਲੀਅਸ ਗੋਪੀ, ਪਿੰਡ ਸ਼ਾਹਵਾਲਾ, ਪੀਐਸ ਜ਼ੀਰਾ, ਡਿਸਟ੍ਰਿਕਟ ਫਿਰੋਜ਼ਪੁਰ। 23 ਸਾਲ ਦੀ ਉਮਰ ਹੈ, ਖੇਤੀਬਾੜੀ ਦਾ ਕੰਮ ਕਰਦਾ ਹੈ, ਪਰ ਜਿਹੜਾ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਇਹਦੇ ਜਿਹੜੇ ਸਬੰਧ ਬਣੇ ਹੋਏ ਔਰ ਡਰੋਪਿੰਗ ਦੇ ਥਰੂ ਆਰਮਜ਼, ਐਮੂਨੀਸ਼ਨ ਤੇ ਨਾਰਕੋਟਿਕ ਦੀ ਵੱਡੀ ਸਮਗਲਿੰਗ ਦੇ ਵਿੱਚ ਇਨਵੋਲਵਡ ਹੈ। ਇਸ ਤੋਂ ਇਲਾਵਾ ਸਭ ਤੋਂ ਪਹਿਲਾਂ ਜਿਹੜੇ ਦੋ ਦੂਸਰੇ ਦੋਸ਼ੀ ਨੇ, ਉਹ ਹੈਗਾ ਦਲਜੀਤ ਲਾਲਾ। ਇਹ ਨੌਸ਼ਹਿਰਾ ਢਾਲਾ ਬੜਾ ਮਸ਼ਹੂਰ ਪਿੰਡ ਹੈ ਅੰਮ੍ਰਿਤਸਰ ਰੂਰਲ 'ਚ, ਉੱਥੋਂ ਦਾ ਰਹਿਣ ਵਾਲਾ, ਹੁਣ ਇਹ ਹਾਲ ਦੀ ਟਾਈਮ ਜਿਹੜਾ ਸਿਟੀ ਦੇ ਵਿੱਚ ਰਹਿ ਰਿਹਾ ਮੁਸਤਫਾਬਾਦ ਏਰੀਏ ਦੇ ਵਿੱਚ। ਤੇ ਇਹਦਾ ਦੂਜਾ ਸਾਥੀ ਹੈ ਤਿਲਕ ਏਲੀਅਸ ਸ਼ਿੱਬੂ, ਇਹ ਵੀ ਮੁਸਤਫਾਬਾਦ 'ਚ ਰਹਿ ਰਿਹਾ ਇਸ ਟਾਈਮ। ਬੇਸਿਕਲੀ ਜੋ ਪਹਿਲਾ ਮੁੱਢਲੀ ਇੰਟੈਲੀਜੈਂਸ ਬੇਸਡ ਇਸ ਆਪਰੇਸ਼ਨ ਦੇ ਵਿੱਚ 1.5 ਕਿਲੋ ਹੀਰੋਇਨ ਤੇ .30 ਬੋਰ ਦਾ ਇੱਕ ਪਿਸਟਲ ਬਰਾਮਦ ਹੋਇਆ, ਜਦੋਂ ਸਾਡੇ ਸੀਆਈਏ ਸਟਾਫ ਦੀ ਟੀਮ ਨੇ, ਇੰਸਪੈਕਟਰ ਮੋਲਕਦੀਪ ਹੋਣਾਂ ਦੀ ਟੀਮ ਨੇ ਗੁਰਵਿੰਦਰ ਏਲੀਅਸ ਗੋਪੀ ਨੂੰ ਫੜਿਆ ਇਸ ਕਨਸਾਈਨਮੈਂਟ ਨਾਲ। ਉਹਦੀ ਬੜੀ ਡਿਟੇਲ 'ਚ ਪੁੱਛਗਿੱਛ ਦੇ ਵਿੱਚ ਬਾਕੀ ਦੋ ਮੁਲਜ਼ਮ ਜਿਹੜੇ ਆ, ਦਲਜੀਤ ਲਾਲਾ ਤੇ ਤਿਲਕ ਸ਼ਿੱਬੂ, ਇਹ ਫੜੇ। ਇਹਨਾਂ ਤੋਂ ਫਿਰ 3 ਕਿਲੋ ਹੀਰੋਇਨ ਬਰਾਮਦ ਹੋਰ ਹੋਈ। ਇਹਦੇ 'ਚ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਫੋਰਨ ਔਰ ਪਾਕਿਸਤਾਨ ਬੇਸਡ ਜਿਹੜੇ ਹੈਂਡਲਰਸ ਨੇ, ਉਹ ਕਿਵੇਂ ਇਹਨਾਂ ਨੂੰ ਜੋੜਦੇ ਨੇ ਇਹਦੇ 'ਚ, ਕਿਉਂਕਿ ਜਿਹੜਾ ਗੁਰਵਿੰਦਰ ਗੋਪੀ ਹੈ, ਇਹ ਫਿਰੋਜ਼ਪੁਰ ਏਰੀਏ ਦਾ ਹੈ ਔਰ ਇਹ ਦੋ ਜਿਹੜੇ ਬੰਦੇ ਹੈ, ਦਲਜੀਤ ਲਾਲਾ, ਕਿਉਂਕਿ ਨੌਸ਼ਹਿਰਾ ਢਾਲਾ ਵੀ ਬਿਲਕੁਲ ਬਾਰਡਰ ਦੇ ਨੇੜੇ ਪੈਂਦਾ ਪਿੰਡ, ਤੇ ਤਿਲਕ ਨੂੰ ਉਹਨੇ ਨਾਲ ਲਾਇਆ ਹੋਇਆ ਸੀ। ਅਟਾਰੀ ਏਰੀਆ, ਅਟਾਰੀ ਸੈਕਟਰ ਜਿਹਨੂੰ ਕਹਿ ਸਕਦੇ ਆ ਇੰਟਰਨੈਸ਼ਨਲ ਬਾਰਡਰ ਦਾ, ਉਹ ਐਕਟੀਵੇਟ ਕੀਤਾ ਹੋਇਆ ਸੀ। ਉੱਥੇ ਇਹ ਸਾਰਾ ਆਪਣਾ ਧੰਦਾ ਕਰਦੇ ਸੀ ਔਰ ਤੇ ਜੁਆਇਨਿੰਗ ਪੁਆਇੰਟ ਇਹਨਾਂ ਦਾ ਫੋਰਨ ਬੇਸਡ ਹੈਂਡਲਰ ਤੇ ਪਾਕ ਬੇਸਡ ਜਿਹੜੇ ਸਮਗਲਰ ਸੀਗੇ। ਇਹਦੇ 'ਚ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੋਰ ਸਾਹਮਣੇ ਆਈ ਹੈ ਕਿ ਜਿਹੜਾ ਦਲਜੀਤ ਲਾਲਾ ਹੈ, ਇਹ ਵੀ, ਇਹਦੇ ਖਿਲਾਫ ਵੀ ਪਹਿਲਾਂ 25 ਆਰਮਜ਼ ਐਕਟ ਦਾ ਮੁਕੱਦਮਾ ਜਿਹੜਾ ਇਸੇ ਸਾਲ 15/9/2025 ਨੂੰ ਐਸਐਸਓਸੀ ਅੰਮ੍ਰਿਤਸਰ ਵੱਲੋਂ, ਕਾਊਂਟਰ ਇੰਟੈਲੀਜੈਂਸ ਵੱਲੋਂ ਦਰਜ ਕੀਤਾ ਗਿਆ ਸੀ ਔਰ ਜੇਲ੍ਹ ਦੇ ਵਿੱਚ ਵੀ ਇਹਨੇ ਆਪਣੇ ਜਿਹੜੇ ਕੰਟੈਕਟਸ ਹੋਰ ਵਧਾਏ।
ਉਸੇ ਤਹਿਤ ਇਹ ਸਮਗਲਿੰਗ ਜਿਹੜਾ ਕਾਰਟਲ ਇਹ ਰਨ ਕਰ ਰਹੇ ਸੀ। ਅਜੇ ਇਹਦੇ 'ਚ ਦੋ ਤਿੰਨ ਗ੍ਰਿਫਤਾਰੀਆਂ ਹੋਰ ਬਾਕੀ ਨੇ, ਕਿਉਂਕਿ ਕੁਝ ਬੰਦੇ ਭੱਜੇ ਹੋਏ ਨੇ ਔਰ ਜੋ ਇਨਵੈਸਟੀਗੇਸ਼ਨ ਕਹਿ ਰਹੀ ਹੈ ਵੀ ਕੁਝ ਹੋਰ ਕੰਸਾਈਨਮੈਂਟ ਉਹਨਾਂ ਕੋਲ ਲੁਕੋਈ ਹੋਈ ਹੈ, ਉਹ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਔਰ ਜਿਹੜਾ ਫਾਈਨੈਂਸ਼ੀਅਲ ਐਂਗਲ ਹੈ, ਸਪੈਸ਼ਲੀ ਜਿਹੜਾ ਗੁਰਵਿੰਦਰ ਗੋਪੀ ਤੇ ਲਾਲੇ ਦਾ, ਉਹ ਅਸੀਂ ਜਿਹੜੇ ਉਹਨਾਂ ਦੇ ਸਾਰੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਹੈ, ਉਹ ਸਟੱਡੀ ਕੀਤੀਆਂ ਜਾ ਰਹੀਆਂ ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਗ੍ਰਿਫਤਾਰੀਆਂ ਤੇ ਰਿਕਵਰੀਆਂ ਕਰਾਂਗੇ, ਸਪੈਸ਼ਲੀ ਡਰੱਗ ਦੀ ਤੇ ਫਾਈਨੈਂਸ਼ੀਅਲ ਐਂਗਲ ਨੂੰ ਦੇਖਦੇ ਹੋਏ। ਸੋ ਇਹਦੇ 'ਚ ਸਾਡੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਸਾਰਾ ਡਰੋਨ ਰਾਹੀਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਜੀ, ਫਿਰੋਜ਼ਪੁਰ ਸੈਕਟਰ ਤੇ ਅਟਾਰੀ ਸੈਕਟਰ ਦੋ ਬੜੇ ਉੱਭਰ ਕੇ ਆਏ ਆ ਇਸ ਦੇ ਵਿੱਚ। ਉਹਨਾਂ ਤੇ ਮੈਂ ਤੁਹਾਨੂੰ ਤਾਂ ਹੀ ਦੱਸਿਆ ਕਿ ਇਸ 'ਚ ਹੋਰ ਵੀ ਕੰਮ ਕੀਤਾ ਜਾ ਰਿਹਾ ਔਰ ਕਾਫੀ ਲੋਕ ਫਿਗਰ ਹੋਏ ਨੇ ਜਿਹੜੇ ਇਸ ਵੇਲੇ ਇੱਧਰ ਉੱਧਰ ਹੋਏ ਹੋਏ ਨੇ, ਬਟ ਜਿਹੜੀ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਅਸੀਂ ਕਰਾਂਗੇ।
ਜਿਹੜਾ ਨਾਲ ਪਿਸਟਲ ਫੜਿਆ, ਇਹਦਾ ਨਾਲ ਕੀ ਇਹਦਾ?
ਪਿਸਟਲ ਵੀ ਇਦਾਂ ਹੈ ਨਾ ਜੀ, ਇਹ ਜਿਹੜੇ across the international border channels ਨੇ, ਖੁੱਲੇ ਰੱਖਦੇ ਸਮਗਲਰ ਆਪਣੇ, ਔਰ ਹੈਰੋਇਨ ਦੇ ਨਾਲ ਜਿਹੜਾ ਆਰਮਸ ਦਾ ਸਮਗਲਿੰਗ ਦਾ ਜਿਹੜਾ ਚੱਲਦਾ ਨੈਟਵਰਕ, ਉਹ ਵੀ ਨਾਲ ਨਾਲ ਹੀ ਪੈਰਲਲ ਚੱਲਦਾ। ਔਰ ਜਿਹੜੇ ਇਹੋ ਜਿਹੇ ਸਮਗਲਰ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ ਕਿ ਆਪਣੇ ਕੋਲ ਇੱਕ ਅੱਧਾ ਹਥਿਆਰ ਇਹੋ ਜਿਹਾ ਨਜਾਇਜ਼ ਉਹਨਾਂ ਤੋਂ ਅਕਸਰ ਮਿਲਦਾ ਹੈ, because ਜਦੋਂ ਵੀ ਕੰਸਾਈਨਮੈਂਟ ਡ੍ਰੌਪਿੰਗ ਹੁੰਦੀ ਹੈ ਤੇ ਡਰੱਗ ਤੋਂ ਇਲਾਵਾ ਇਹ ਚੀਜ਼ ਵੀ ਨਾਲ ਡ੍ਰੌਪ ਹੁੰਦੀ ਹੈ ਜੀ।